ਅਗਰ ਤੁਸੀਂ ਵੀ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਸੈਟਲ ਡਾਊਨ ਹੋਣਾ ਚਾਹੁੰਦੇ ਆ ਜਾਂ ਫਿਰ ਉੱਥੇ ਪੀਆਰ ਹਾਸਿਲ ਕਰਨਾ ਚਾਹੁੰਦੇ ਆ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਆ। Time to time Canada immigration ਵੱਲੋਂ ਉਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਚੇਂਜਸ ਕੀਤੇ ਜਾਂਦੇ ਆ, ਜਿਸ ਦਾ ਇੰਪੈਕਟ ਨਾ ਸਿਰਫ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਉੱਤੇ ਪੈਂਦਾ ਆ, ਬਲਕਿ ਸਪਾਊਸ ਵੀਜ਼ਾ ਦੇ ਨਾਲ ਨਾਲ ਵਰਕ ਪਰਮਿਟ ਵਾਲਿਆਂ ਦੇ ਉੱਤੇ ਵੀ ਪੈਂਦਾ ਆ। ਸੋ ਇਸ ਟਾਈਮ ਅਗਰ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਦੀ ਗੱਲ ਕਰੀਏ ਤਾਂ ਕੈਨੇਡਾ ਪੰਜ ਲੱਖ ਤੱਕ ਐਪਲੀਕੈਂਟਸ ਨੂੰ ਵੱਡੇ ਲੈਵਲ ਤੇ ਪੀਆਰ ਦੇਣ ਦੀ ਗੱਲ ਕਰ ਰਿਹਾ ਆ। ਗਾਇਸ, ਕੈਨੇਡਾ ਇਮੀਗ੍ਰੇਸ਼ਨ ਆਪਣੀਆਂ ਪਾਲਿਸੀਜ਼ ਦੇ ਵਿੱਚ ਚੇਂਜਸ ਲੈ ਕੇ ਆ ਰਿਹਾ ਆ। ਪੋਜ਼ਿਟਿਵ ਵੀ ਆ, ਨੈਗੇਟਿਵ ਇੰਪੈਕਟ ਵੀ ਪੈ ਸਕਦਾ ਹੈ। ਸਪੈਸ਼ਲੀ ਇਸ ਟਾਈਮ ਕੈਨੇਡਾ ਦੇ ਵਿੱਚ ਸਕਿੱਲ ਵਰਕਰਸ ਦੀ ਡਿਮਾਂਡ ਬਹੁਤ ਜ਼ਿਆਦਾ ਆ। ਸਕਿੱਲ ਵਰਕਰਸ ਦੀ ਡਿਮਾਂਡ ਵਧਣ ਦੇ ਕਾਰਨ ਹੀ ਐਪਲੀਕੈਂਟਸ ਨੂੰ ਸਟਰਗਲ ਵੀ ਕਰਨਾ ਪੈ ਸਕਦਾ ਆ। ਬਹੁਤ ਸਾਰੇ ਐਪਲੀਕੈਂਟਸ ਜਿਨ੍ਹਾਂ ਦੀ ਕੈਨੇਡਾ ਦੇ ਵਿੱਚ ਡਿਮਾਂਡ ਆ, ਉਹਨਾਂ ਲਈ ਤਾਂ ਇਹ ਗੁੱਡ ਨਿਊਜ਼ ਆ, ਬਟ ਜਿਨ੍ਹਾਂ ਦੇ ਕੋਲ ਕੋਈ ਇੱਦਾਂ ਦੀ ਸਕਿੱਲ ਨਹੀਂ ਆ ਜਿਸ ਦੀ ਕੈਨੇਡਾ ਦੇ ਵਿੱਚ ਡਿਮਾਂਡ ਆ, ਉਹਨਾਂ ਨੂੰ ਕਿਸੇ ਵੀ ਟਾਈਮ ਕੈਨੇਡਾ ਤੋਂ ਡਿਪੋਰਟ ਵੀ ਹੋਣਾ ਪੈ ਸਕਦਾ ਆ। ਇਸ ਟਾਈਮ ਕੈਨੇਡਾ ਦੇ ਵਿੱਚ ਹੈਲਥ ਕੇਅਰ ਸੈਕਟਰ ਟ੍ਰੇਡ ਦੀ ਬਹੁਤ ਜ਼ਿਆਦਾ ਡਿਮਾਂਡ ਆ। ਕੰਸਟਰਕਸ਼ਨ ਵਰਕਰਸ ਦੀ ਵੀ ਡਿਮਾਂਡ ਕਾਫੀ ਜ਼ਿਆਦਾ ਵੱਧ ਰਹੀ ਹੈ, ਕਿਉਂਕਿ ਇਸ ਟਾਈਮ ਕੈਨੇਡਾ ਦੇ ਵਿੱਚ ਘਰਾਂ ਦੀ ਵੀ ਦਿੱਕਤ ਪਾਈ ਜਾ ਰਹੀ ਆ। ਸੋ ਇਸੇ ਕਮੀ ਨੂੰ ਪੂਰਾ ਕਰਨ ਦੇ ਲਈ ਕੰਸਟਰਕਸ਼ਨ ਵਰਕਰਸ ਦੀ ਵੀ ਜ਼ਰੂਰਤ ਪੈ ਸਕਦੀ ਆ। ਜੋ ਵੀ ਐਪਲੀਕੈਂਟਸ ਕੈਨੇਡਾ ਦੇ ਵਿੱਚ ਵਰਕ ਪਰਮਿਟ ਚਾਹੁੰਦੇ ਆ ਜਾਂ ਫਿਰ ਪੀਆਰ ਲਈ ਅਪਲਾਈ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੋਈ ਨਾ ਕੋਈ ਇੱਦਾਂ ਦੀ ਸਕਿੱਲ ਸਿੱਖਣੀ ਚਾਹੀਦੀ ਆ ਜੋ ਕੈਨੇਡਾ ਦੇ ਵਿੱਚ ਇਨ ਡਿਮਾਂਡ ਆ। ਜੋ ਐਪਲੀਕੈਂਟਸ ਕੈਨੇਡਾ ਦੇ ਵਿੱਚ ਕਾਫੀ ਲੰਬੇ ਟਾਈਮ ਤੋਂ ਪੀਆਰ ਲਈ ਸਟਰਗਲ ਕਰ ਰਹੇ ਆ, ਉਹ ਜਾਂ ਤਾਂ ਕੋਈ ਇੱਦਾਂ ਦਾ ਸ਼ੋਰਟ ਟਰਮ ਕੋਰਸ ਕਰ ਸਕਦੇ ਆ ਜਿਸ ਦੀ ਕੈਨੇਡਾ ਦੇ ਵਿੱਚ ਡਿਮਾਂਡ ਆ, ਜਾਂ ਫਿਰ ਕੋਈ ਨਾ ਕੋਈ ਇੱਦਾਂ ਦੀ ਸਕਿੱਲ ਸਿੱਖ ਸਕਦੇ ਆ ਜੋ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨ ਦੇ ਲਈ ਉਹਨਾਂ ਦੇ ਲਈ ਹੈਲਪਫੁਲ ਸਾਬਿਤ ਹੋ ਸਕੇ। ਇਸ ਤੋਂ ਇਲਾਵਾ ਕੈਨੇਡਾ ਆਪਣੇ ਸਿਸਟਮ ਨੂੰ ਡਿਜੀਟਲ ਕਰ ਰਿਹਾ ਹੈ। ਡਿਜੀਟਲ ਸਿਸਟਮ ਹੋਣ ਦੇ ਨਾਲ ਐਪਲੀਕੈਂਟਸ ਨੂੰ ਬੈਨੀਫਿਟ ਵੀ ਹੋਣਗੇ ਤੇ ਨਾਲ ਹੀ ਨਾਲ ਉਹਨਾਂ ਨੂੰ ਨੁਕਸਾਨ ਵੀ ਹੋ ਸਕਦਾ ਆ, ਕਿਉਂਕਿ ਅਗਰ ਤੁਹਾਡੀ ਪ੍ਰੋਫਾਈਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਪਾਈ ਜਾਂਦੀ ਆ ਤਾਂ ਇਮੀਡੀਏਟਲੀ ਤੁਹਾਡੀ ਪ੍ਰੋਫਾਈਲ ਰਿਫਿਊਜ਼ ਵੀ ਹੋ ਸਕਦੀ ਆ। ਸੋ ਤੁਸੀਂ ਜਿੰਨਾ ਵਧੀਆ ਆਪਣੀ ਪ੍ਰੋਫਾਈਲ ਨੂੰ ਰਿਪਰੈਜ਼ੈਂਟ ਕਰੋਗੇ, ਉਨੇ ਹੀ ਵੀਜ਼ਾ ਮਿਲਣ ਦੇ ਚਾਂਸਸ ਇਨਕਰੀਜ਼ ਹੋ ਜਾਂਦੇ ਆ। ਇਸ ਟਾਈਮ ਕੈਨੇਡਾ ਟਾਰਗੇਟ ਇਮੀਗ੍ਰੈਂਟਸ ਵੱਲ ਫੋਕਸ ਕਰ ਰਿਹਾ ਆ, ਮੀਨਸ ਜਿਨ੍ਹਾਂ ਦੀ ਕੈਨੇਡਾ ਦੇ ਵਿੱਚ ਡਿਮਾਂਡ ਆ। ਮੀਨਸ ਕੈਨੇਡਾ ਸਿਰਫ ਐਪਲੀਕੈਂਟਸ ਦੀ ਸੰਖਿਆ ਵਧਾਉਣ ਵੱਲ ਫੋਕਸ ਨਹੀਂ ਕਰ ਰਿਹਾ, ਬਲਕਿ ਇੱਦਾਂ ਦੇ ਐਪਲੀਕੈਂਟਸ ਨੂੰ ਕੈਨੇਡਾ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹੈ ਜੋ ਕੈਨੇਡਾ ਨੂੰ ਕਿਸੇ ਵੀ ਤਰੀਕੇ ਨਾਲ ਸਰਵ ਕਰ ਸਕਦੇ ਆ, ਮੀਨਸ ਕੈਨੇਡਾ ਦੀ ਇਕੋਨਮੀ ਦੇ ਵਿੱਚ ਇੱਕ ਵਧੀਆ ਤੇ ਮੇਜਰ ਰੋਲ ਪਲੇ ਕਰਦੇ ਆ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਐਪਲੀਕੈਂਟਸ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉੱਥੇ ਸਟੱਡੀ ਕੀਤੀ ਆ, ਉਹਨਾਂ ਦੇ ਕੋਲ ਆਪਣਾ ਵਰਕ ਐਕਸਪੀਰੀਅੰਸ ਆ ਤੇ ਨਾਲ ਹੀ ਨਾਲ ਉਹ ਉੱਥੇ ਦੇ ਕਲਚਰ ਦਾ ਵੀ ਇੱਕ ਇੰਪੋਰਟੈਂਟ ਹਿੱਸਾ ਬਣ ਚੁੱਕੇ ਆ, ਇੱਦਾਂ ਦੇ ਐਪਲੀਕੈਂਟਸ ਨੂੰ ਕੈਨੇਡਾ ਪੀਆਰ ਦੇਣ ਦੀ ਪੂਰੀ ਕੋਸ਼ਿਸ਼ ਕਰ ਸਕਦਾ ਆ ਆਉਣ ਵਾਲੇ ਟਾਈਮ ਦੇ ਵਿੱਚ। ਗਾਇਜ਼, ਇਸ ਟਾਈਮ ਕੈਨੇਡਾ ਦੇ ਵਿੱਚ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਬਹੁਤ ਜ਼ਿਆਦਾ ਇਨਕਰੀਜ਼ ਹੋ ਚੁੱਕੀ ਹੈ, ਜਿਸ ਦੇ ਕਾਰਨ ਹਾਊਸਿੰਗ ਕ੍ਰਾਈਸਿਸ ਵੀ ਪੀਕ ਤੇ ਚੱਲ ਰਿਹਾ ਆ। ਕੈਨੇਡਾ ਦੀ ਲੋਕਲ ਪੋਪੂਲੇਸ਼ਨ ਵੀ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਘਟਾਉਣ ਦੀ ਗੱਲ ਕਰ ਰਹੀ ਆ। ਸੋ ਇਸੇ ਲਈ ਡੇ ਬਾਈ ਡੇ ਬਹੁਤ ਸਾਰੇ ਇੱਦਾਂ ਦੇ ਰੂਲ ਇੰਪਲੀਮੈਂਟ ਹੋ ਰਹੇ ਆ ਜਿਸ ਦੇ ਨਾਲ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਘਟਾਇਆ ਜਾ ਸਕੇ। ਗਾਇਜ਼, ਅਗਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ ਚਾਹੁੰਦੇ ਆ ਤਾਂ ਤੁਸੀਂ ਇੱਦਾਂ ਦੇ ਕੋਰਸਿਸ ਕਰ ਸਕਦੇ ਆ ਜੋ ਕੈਨੇਡਾ ਦੇ ਵਿੱਚ ਡਿਮਾਂਡਿੰਗ ਆ, ਜਾਂ ਫਿਰ ਤੁਸੀਂ ਫ੍ਰੈਂਚ ਲੈਂਗੁਏਜ ਤੇ ਫੋਕਸ ਕਰ ਸਕਦੇ ਆ, ਕਿਉਂਕਿ ਕੈਨੇਡਾ ਦੇ ਵਿੱਚ ਫਰੈਂਕੋਫੋਨ ਵੀ ਬਹੁਤ ਜ਼ਿਆਦਾ ਟ੍ਰੈਂਡ ਤੇ ਚੱਲ ਰਿਹਾ ਆ।
ਇਹਦੇ ਨਾਲ ਤੁਸੀਂ ਲੋ ਸੀਆਰਐਸ ਸਕੋਰ ਦੇ ਨਾਲ ਵੀ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ। ਇਸ ਤੋਂ ਇਲਾਵਾ ਕੈਨੇਡਾ ਦੇ ਬਹੁਤ ਸਾਰੇ ਇਦਾਂ ਦੇ ਪ੍ਰਾਂਤ ਆ ਜੋ ਰੂਰਲ ਏਰੀਆ ਦੇ ਵਿੱਚ ਲੋ ਸੀਆਰਐਸ ਸਕੋਰ ਦੇ ਨਾਲ ਪੀਆਰ ਪ੍ਰੋਵਾਈਡ ਕਰ ਰਹੇ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ good bye and thanks for watching. Stay positive, stay hopeful.